ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ।
ਡੱਲਾ ਜੀ, ਅੱਜ ਵੀ ਬਹੁਤ ਵੱਡੀਆਂ ਖਬਰਾਂ ਨੇ। ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਕਾਂਗਰਸ ਨੇ ਪੂਰੇ punjab ਦੇ ਵਿੱਚ ਵੋਟ ਚੋਰ ਗੱਦੀ ਛੋੜ ਦੇ ਅਭਿਆਨ ਦੇ ਤਹਿਤ ਪੂਰੇ punjab ਦੇ ਵਿੱਚ ਹੱਲਾ ਬੋਲਿਆ ਔਰ ਨਵਜੋਤ ਕੌਰ ਸਿੱਧੂ ਨੇ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਵੋਟ ਚੋਰੀ ਦੇ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ। ਡੱਲਾ ਜੀ, ਸਭ ਤੋਂ ਪਹਿਲਾਂ ਤਾਂ ਇਸੇ ਸਵਾਲ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਅੱਜ ਪੂਰੇ punjab ਦੇ ਵਿੱਚ ਕਾਂਗਰਸੀ ਇੱਕ ਅਭਿਆਨ ਚਲਾ ਰਹੇ ਨੇ ਵੋਟ ਚੋਰੀ ਦੇ ਖਿਲਾਫ ਔਰ ਉਹ ਦਸਤਖਤ ਮੁਹਿੰਮ ਚਲਾ ਰਹੇ ਨੇ। ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਹੀ ਕਾਂਗਰਸ ਦੇ ਜਿਹੜੇ ਵੱਖ-ਵੱਖ ਲੀਡਰ ਨੇ, ਉਹ ਲੋਕਾਂ ਦੇ ਘਰੋਂ ਘਰੀ ਜਾ ਰਹੇ ਨੇ, ਕੋਲੇ ਜਾ ਰਹੇ ਨੇ ਔਰ ਦਸਤਖਤ ਅਭਿਆਨ ਚਲਾ ਰਹੇ ਨੇ। ਤਸਵੀਰਾਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਅੱਜ ਵਾਇਰਲ ਨੇ। ਲਗਭਗ ਵੱਖ-ਵੱਖ ਹਲਕਿਆਂ ਦੇ ਵਿੱਚ ਇਹ ਅਭਿਆਨ ਚੱਲ ਰਿਹਾ। ਅਸਲ 'ਚ ਰਾਹੁਲ ਗਾਂਧੀ ਨੇ ਪਿੱਛੇ ਜਿਹੇ ਜਿਹੜੇ ਖੁਲਾਸੇ ਕੀਤੇ ਸੀ ਕਿ ਮੁਲਕ ਦੇ ਵਿੱਚ ਵੋਟ ਚੋਰੀ ਹੋਈ ਹੈ ਔਰ ਜਿਹੜੀ ਸਰਕਾਰ ਬਣੀ ਹੈ ਕਿਤੇ ਨਾ ਕਿਤੇ ਚੋਰੀ ਦੀਆਂ ਵੋਟਾਂ ਨਾਲ ਬਣੀ ਹੈ, ਔਰ ਉਸ ਮਾਮਲੇ ਤੇ ਭਾਰਤ ਦੇ ਚੋਣ ਕਮਿਸ਼ਨ ਔਰ ਰਾਹੁਲ ਗਾਂਧੀ ਦੇ ਵਿਚਾਲੇ ਵਾਦ ਵਿਵਾਦ ਔਰ ਪਰਸਪਰ ਵਿਰੋਧੀ ਬਿਆਨਾਂ ਦਾ ਦੌਰ ਵੀ ਚੱਲ ਰਿਹਾ ਹੈ। ਭਾਰਤ ਦਾ ਚੋਣ ਕਮਿਸ਼ਨ ਆਪਣੇ ਤੱਥ ਦੱਸ ਰਿਹਾ ਹੈ ਔਰ ਰਾਹੁਲ ਗਾਂਧੀ ਆਪਣੇ ਅੰਕੜਿਆਂ ਦੇ ਜ਼ਰੀਏ ਇਹ ਇਲਜ਼ਾਮ ਲਾ ਰਹੇ ਨੇ ਕਿ ਮੁਲਕ 'ਚ ਵੋਟਾਂ ਦੀ ਚੋਰੀ ਹੋਈ ਹੈ। ਹੁਣ ਜਦੋਂ ਅੱਜ ਇਹ ਸਾਰਾ ਅਭਿਆਨ ਚੱਲ ਰਿਹਾ ਹੈ ਤੇ ਨਵਜੋਤ ਕੌਰ ਸਿੱਧੂ ਨੇ ਅੰਮ੍ਰਿਤਸਰ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ। ਹੁਣ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਈਸਟ ਤੋਂ ਇਹ ਦਾਅਵਾ ਕਰ ਚੁੱਕੇ ਨੇ ਕਿ ਮੈਂ ਚੋਣ ਲੜਨੀ ਹੈ। 2012 ਦੇ ਵਿੱਚ ਵੀ ਡਾਕਟਰ ਨਵਜੋਤ ਕੌਰ ਸਿੱਧੂ ਉਸੇ ਹਲਕੇ ਤੋਂ ਚੋਣ ਲੜੇ ਸੀ ਔਰ ਜਿੱਤ ਕੇ ਬੀਜੇਪੀ ਦੇ ਵਿਧਾਇਕ ਬਣੇ ਸੀ। ਉਸ ਤੋਂ ਬਾਅਦ ਡਾਕਟਰ ਨਵਜੋਤ ਕੌਰ ਸਿੱਧੂ ਨੇ ਚੋਣ ਨਹੀਂ ਲੜੀ ਤੇ ਉਹਨਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਨੇ ਚੋਣ ਲੜੀ 2017 ਦੇ ਵਿੱਚ। ਨਵਜੋਤ ਸਿੱਧੂ ਉਸੇ ਹਲਕੇ ਤੋਂ ਐਮਐਲਏ ਬਣੇ ਸੀ, ਅੰਮ੍ਰਿਤਸਰ ਪੂਰਬੀ ਜਿਹਨੂੰ ਅਸੀਂ ਕਹਿੰਦੇ ਹਾਂ। ਹੁਣ ਅੱਜ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜੇ ਖੁਲਾਸੇ ਕੀਤੇ ਨੇ, ਉਹਨਾਂ ਨੇ ਖੁਲਾਸੇ ਕੀਤੇ ਨੇ ਇੱਕ ਕਾਉਂਸਲਰ ਨੇ, ਸਾਬਕਾ ਕਾਉਂਸਲਰ ਨੇ ਸ਼ੈਲਿੰਦਰ ਸਿੰਘ ਸ਼ੈਲੀ। ਡਾਕਟਰ ਨਵਜੋਤ ਕੌਰ ਸਿੱਧੂ ਨੇ ਇਹ ਖੁਲਾਸਾ ਕੀਤਾ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਜਿਹੜਾ ਕਾਉਂਸਲਰ ਸ਼ੈਲਿੰਦਰ ਸਿੰਘ ਸ਼ੈਲੀ ਸੀ, ਉਹਦੇ ਬੂਥਾਂ ਦੇ ਵਿੱਚ, ਉਹਦੇ ਇੱਕ ਬੂਥ ਤੇ ਜਾਅਲੀ ਵੋਟਾਂ ਪਈਆਂ ਨੇ। ਹੁਣ ਸਵਾਲ ਇਹ ਹੈ ਕਿ ਅਗਰ ਕਾਉਂਸਲਰ ਦੀਆਂ ਚੋਣਾਂ ਦੇ ਵਿੱਚ ਜਾਅਲੀ ਵੋਟਾਂ ਪਈਆਂ ਨੇ ਤੇ ਇਹਦੇ 'ਚ ਕੋਈ ਅਸੀਂ ਸੰਭਾਵਨਾ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਜਾਅਲੀ ਵੋਟਾਂ ਪਈਆਂ ਹੋ ਸਕਦੀਆਂ ਨੇ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਜਿਹੜੀਆਂ ਜਾਅਲੀ ਵੋਟਾਂ ਪਈਆਂ ਨੇ, ਕੀ ਉਹ ਉਹਨਾਂ ਸੀਟਾਂ ਤੇ ਵੀ ਪਈਆਂ ਨੇ ਜਿੱਥੇ ਵਿਰੋਧੀ ਧਿਰ ਵਾਲੇ ਜਿੱਤ ਗਏ?
ਭਾਵ ਜਾਅਲੀ ਵੋਟਾਂ ਕੀ ਸਿਲੈਕਟਡ ਬੂਥਾਂ ਤੇ ਜਾਂ ਸਿਲੈਕਟਡ ਹਲਕਿਆਂ ਦੇ ਵਿੱਚ ਹੀ ਪਈਆਂ ਨੇ, ਜਾਂ ਹਰ ਵਿਧਾਨ ਸਭਾ ਜਾਂ ਕੌਂਸਲਰ ਦੇ ਹਲਕੇ ਦੇ ਵਿੱਚ ਹੀ ਹਰ ਕਿਸੇ ਨੂੰ ਹੀ ਜਾਅਲੀ ਵੋਟਾਂ ਪਈਆਂ ਨੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਕਿਤੇ ਇਹ ਜਾਅਲੀ ਵੋਟਾਂ ਸਿਸਟਮ ਦੀ ਗਲਤੀ ਤਾਂ ਨਹੀਂ, ਸਿਸਟਮੈਟਿਕ ਐਰਰ ਤਾਂ ਨਹੀਂ? ਸਿਸਟਮ ਦੀ ਗਲਤੀ ਭਾਵ ਜਿਵੇਂ ਆਮ ਆਦਮੀ ਪਾਰਟੀ ਸਿਸਟਮ ਦੇ ਖਿਲਾਫ ਲੜ ਰਹੀ ਹੈ ਕਿ ਅਸੀਂ ਸਿਸਟਮ ਬਦਲਣਾ, ਅਸੀਂ ਬਦਲਾਅ ਲੈ ਕੇ ਆਏ ਹਾਂ। ਹਜੇ ਤੱਕ ਕੋਈ ਬਹੁਤੀ ਕਾਮਯਾਬੀ ਮਿਲੀ ਨਹੀਂ ਆਮ ਆਦਮੀ ਪਾਰਟੀ ਨੂੰ। ਹੁਣ ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਖੁਲਾਸਾ ਕੀਤਾ ਹੈ, ਉਹ ਕਹਿੰਦੇ ਵੀ ਇਹ ਕਾਉਂਸਲਰ ਹੈ ਜਿਹਨੂੰ ਹਰਾ ਦਿੱਤਾ ਗਿਆ, 2 ਵੋਟਾਂ ਨਾਲ ਹਾਰਿਆ ਹੋਇਆ ਐਲਾਨਿਆ ਗਿਆ, ਪਰ ਇਹਦੇ ਇੱਕ ਬੂਥ 'ਚ ਲਗਭਗ 300 ਦੇ ਕਰੀਬ ਜਾਅਲੀ ਵੋਟਾਂ ਪਈਆਂ ਨੇ। ਉਹ ਵੋਟਾਂ ਪੈ ਗਈਆਂ ਜਿਹੜੇ ਲੋਕ ਮਰ ਚੁੱਕੇ ਨੇ ਔਰ ਜਿਹੜੇ NRI ਨੇ ਜਾਂ ਬਾਹਰ ਪੜ੍ਹਨ ਗਏ ਹੋਏ ਨੇ, ਉਹਨਾਂ ਦੀਆਂ ਵੋਟਾਂ ਵੀ ਪੈ ਗਈਆਂ। ਉਹ ਕਹਿੰਦੇ ਅਸੀਂ ਇਹ ਸਾਰੇ ਅੰਕੜੇ, ਅਸੀਂ ਐਫੀਡੇਵਿਟ ਵੀ ਲਏ ਨੇ, ਅਸੀਂ ਪਰਿਵਾਰਾਂ ਤੋਂ ਸਾਰਾ ਰਿਕਾਰਡ ਇਕੱਠਾ ਕੀਤਾ ਹੈ ਔਰ ਇਹ ਕਾਉਂਸਲਰ, ਸਾਬਕਾ ਕਾਉਂਸਲਰ ਹੈ ਜਿਹੜੇ, ਇਹ 9 ਮਹੀਨਿਆਂ ਤੋਂ ਇਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਹੈ, ਪਰ ਇਸ ਮਾਮਲੇ ਦੀ ਜਾਂਚ ਅੱਗੇ ਨਹੀਂ ਵਧ ਰਹੀ। ਹੁਣ ਡਾਕਟਰ ਨਵਜੋਤ ਕੌਰ ਸਿੱਧੂ ਦਾ ਇਹ ਖੁਲਾਸਾ ਕਰਨਾ ਕਿ ਅਗਰ ਕਾਉਂਸਲਰ ਦੀਆਂ ਚੋਣਾਂ ਦੇ ਵਿੱਚ ਜਾਅਲੀ ਵੋਟਾਂ ਪਈਆਂ ਨੇ, ਇਹ ਆਪਣੇ ਆਪ ਦੇ ਵਿੱਚ ਗੱਲ ਤਾਂ ਵੱਡੀ ਹੈ, ਪਰ ਮੈਨੂੰ ਇਹ ਲੱਗਦਾ ਹੈ ਮਨਦੀਪ ਜੀ ਕਿ ਜਿਹੜੇ ਵਿਅਕਤੀ ਦੁਨੀਆ ਤੋਂ ਚਲੇ ਗਏ ਉਹਨਾਂ ਦੀਆਂ ਵੋਟਾਂ ਕੱਟੀਆਂ ਕਿਉਂ ਨਹੀਂ ਜਾ ਰਹੀਆਂ? ਕੀ ਕੋਈ ਇਸ ਤਰ੍ਹਾਂ ਦਾ ਢੰਗ ਤਰੀਕਾ ਨਹੀਂ ਕਿ ਜਿੱਦਾਂ ਹੀ ਕੋਈ ਵਿਅਕਤੀ ਦੁਨੀਆ ਤੋਂ ਜਾਂਦਾ ਹੈ ਤੇ ਉਹਦਾ ਫਿਰ ਡੈਥ ਸਰਟੀਫਿਕੇਟ ਜਾਰੀ ਹੁੰਦਾ ਹੈ, ਜਿੱਥੋਂ ਡੈਥ ਸਰਟੀਫਿਕੇਟ ਜਾਰੀ ਹੋਵੇ ਕਿ ਉਹਨਾਂ ਨੂੰ ਨਹੀਂ ਜੋੜਿਆ ਜਾਣਾ ਚਾਹੀਦਾ ਭਾਰਤ ਦੇ ਚੋਣ ਕਮਿਸ਼ਨ ਨਾਲ, ਕਿ ਇੰਡੀਆ 'ਚ ਕਿਤੇ ਵੀ ਕੋਈ ਵਿਅਕਤੀ ਅਗਰ ਦੁਨੀਆ ਤੋਂ ਜਾਂਦਾ ਹੈ ਤੇ ਉਹਦਾ ਜਿਹੜਾ ਰਿਕਾਰਡ ਹੈ ਉਹ ਸਿੱਧਾ ਭਾਰਤ ਦੇ ਚੋਣ ਕਮਿਸ਼ਨ ਕੋਲੇ ਜਾਵੇ ਤਾਂ ਕਿ ਡਾਟਾਬੇਸ ਦੇ ਵਿੱਚੋਂ ਹੀ ਉਹਦੀ ਵੋਟ ਖਤਮ ਕਰ ਦਿੱਤੀ ਜਾਵੇ। ਦਿੱਕਤ ਕੀ ਆ ਰਹੀ ਹੈ ਕਿ ਜਦੋਂ ਲੋਕ ਦੁਨੀਆ ਤੋਂ ਚਲੇ ਜਾ ਰਹੇ ਨੇ, ਉਹਨਾਂ ਦੀਆਂ ਵੋਟਾਂ ਨਹੀਂ ਕੱਟੀਆਂ ਜਾ ਰਹੀਆਂ। ਹੁਣ ਇਹ ਕਹਿ ਦੇਣਾ ਕਿ ਉਹ ਸਾਰੀਆਂ ਜਿਹੜੀਆਂ ਵੋਟਾਂ ਨੇ ਭਾਰਤ ਦਾ ਚੋਣ ਕਮਿਸ਼ਨ ਬੀਜੇਪੀ ਨੂੰ ਪਾਉਂਦਾ ਹੈ, ਮੈਂ ਇਸ ਗੱਲ ਨਾਲ ਤਾਂ ਸਹਿਮਤ ਨਹੀਂ। ਕਈ ਵਾਰੀ ਜਿਹੜੇ ਲੋਕ ਦੁਨੀਆ ਤੋਂ ਚਲੇ ਜਾਂਦੇ ਨੇ, ਉਸ ਹਲਕੇ ਦੇ ਜਿਹੜੇ ਮੋਹਤਬਰ ਲੀਡਰ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ ਵੀ ਇਸ ਘਰ 'ਚ ਇੰਨੀਆਂ ਵੋਟਾਂ ਸੀ, ਇੱਕ ਜੀ ਤੁਰ ਗਿਆ, ਵੋਟਾਂ ਇੰਨੀਆਂ ਰਹਿ ਗਈਆਂ। ਤੇ ਉਹ ਜਿਹੜੀ ਪਾਰਟੀ ਦੇ ਵਲੰਟੀਅਰ ਨੂੰ, ਵਰਕਰ ਨੂੰ ਪਤਾ ਹੁੰਦਾ ਹੈ ਕਿ ਉਹ ਉਸ ਤਰ੍ਹਾਂ ਦੀ ਵੋਟ ਆਪਣੇ ਹੱਕ 'ਚ ਤਾਂ ਨਹੀਂ ਭੁਗਤਾ ਲੈਂਦੇ। ਅਸੀਂ ਸਿੱਧਾ ਭਾਰਤ ਦੇ ਚੋਣ ਕਮਿਸ਼ਨ ਤੇ ਸਵਾਲ ਖੜ੍ਹੇ ਕਰਨ ਨਾਲੋਂ ਜਿਹੜੀ ਮਨੁੱਖੀ ਤਾਕਤ ਲੱਗਦੀ ਹੈ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨਾਲ, ਜਿਹੜੇ ਵੋਟਾਂ ਪਾਣ ਪਵਾਉਣ ਦਾ ਕੰਮ ਕਰਦੇ ਨੇ, ਕੀ ਇਹ ਸਾਰੀ ਉਸ ਪੱਧਰ ਤੇ ਗਲਤੀ ਤਾਂ ਨਹੀਂ?
ਪਹਿਲਾਂ ਨਵਜੋਤ ਕੌਰ ਸਿੱਧੂ ਦੀ ਇੱਕ ਵਾਰੀ ਗੱਲ ਸੁਣ ਲਈਏ ਤੇ ਉਸ ਤੋਂ ਬਾਅਦ ਨਵਜੋਤ ਸਿੱਧੂ ਦੀ ਗੱਲ ਵੀ ਕਰਦੇ ਹਾਂ।
ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ, ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ। ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ। ਹੁਣ ਇਹ ਸਿਸਟਮ ਨੂੰ, ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15,000 ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ, ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ, ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ, ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ 130 ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨਆਰਆਈਜ਼, ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ 300 ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ।
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ 300 ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ। ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ।
ਹਾਂਜੀ, ਹੁਣ ਆਪਾਂ ਨਵਜੋਤ ਕੌਰ ਸਿੱਧੂ ਉਹਨਾਂ ਦੀ ਗੱਲ ਸੁਣੀ, ਉਹਨਾਂ ਨੇ ਆਪਣੇ ਤਰਕ ਦਿੱਤੇ ਨੇ। ਨਿਸ਼ਚਿਤ ਤੌਰ ਤੇ ਚੋਣ ਕਮਿਸ਼ਨ ਨੂੰ, ਅਗਰ ਚੋਣ ਕਮਿਸ਼ਨ ਨੂੰ ਇਹ ਲੱਗਦਾ ਹੈ ਕਿ ਅਸੀਂ ਕਿਉਂਕਿ ਰਾਹੁਲ ਗਾਂਧੀ ਨੇ ਮੁੱਦਾ ਚੱਕਿਆ, ਇਸ ਕਰਕੇ ਅਸੀਂ ਇਹਨੂੰ ਤਵੱਜੋ ਜਾਂ ਧਿਆਨ ਨਹੀਂ ਦੇਣਾ, ਸਿਆਸੀ ਤੌਰ ਤੇ ਅੱਜਕੱਲ੍ਹ ਇਸ ਤਰ੍ਹਾਂ ਦੀਆਂ ਗੱਲਾਂ ਆਮ ਹੁੰਦੀਆਂ ਨੇ, ਵਾਦ ਵਿਵਾਦ ਦੇ ਵਿੱਚ ਸਾਡੀਆਂ ਸੰਸਥਾਵਾਂ ਵੀ ਪੈ ਜਾਂਦੀਆਂ ਨੇ, ਪਰ ਮੈਨੂੰ ਇਹ ਲੱਗਦਾ ਕਿ ਭਾਰਤ ਦੇ ਚੋਣ ਕਮਿਸ਼ਨ ਨੂੰ ਆਪਣੇ ਪੱਧਰ ਤੇ ਹੀ ਇਹ ਫੈਸਲਾ ਕਰ ਲੈਣਾ ਚਾਹੀਦਾ ਹੈ ਕਿ ਅਸੀਂ ਪੂਰੇ ਮੁਲਕ ਦੇ ਵਿੱਚ ਇਸ ਗੱਲ ਦਾ ਪਤਾ ਲਗਾਈਏ ਕਿ ਪੂਰੇ ਮੁਲਕ 'ਚ ਹਰ ਵਿਧਾਨ ਸਭਾ ਚੋਣ 'ਚ, ਹਰ ਲੋਕ ਸਭਾ ਚੋਣ 'ਚ ਕਿੰਨੇ ਮਰੇ ਹੋਏ ਲੋਕਾਂ ਦੀਆਂ ਵੋਟਾਂ ਪੈ ਚੁੱਕੀਆਂ ਨੇ। ਤੇ ਇਹਦਾ ਮਤਲਬ ਹੈ ਫਿਰ ਉਹ ਕਿਸੇ ਨਾ ਕਿਸੇ ਨੇ ਤਾਂ ਪਵਾਈਆਂ ਨੇ। ਅਗਰ ਇਲੈਕਸ਼ਨ ਕਮਿਸ਼ਨ ਨੇ ਨਹੀਂ ਪਵਾਈਆਂ ਜਾਂ ਕੋਈ ਹੇਰਾਫੇਰੀ ਉਹਨਾਂ ਨੇ ਨਹੀਂ ਕੀਤੀ, ਤੇ ਫਿਰ ਇਹ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਨੇ, ਲੋਕ ਨੇ, ਫਿਰ ਇਹ ਉਹਨਾਂ ਨੇ ਗੜਬੜੀ ਕੀਤੀ ਹੋਣੀ ਹੈ। ਇਹਦਾ ਮਤਲਬ ਹੈ ਕਿ ਜਿਹੜੇ ਲੋਕ ਵਿਦੇਸ਼ ਚਲੇ ਗਏ ਉਹਨਾਂ ਦੀਆਂ ਵੋਟਾਂ, ਮਰੇ ਹੋਏ ਲੋਕਾਂ ਦੀਆਂ ਵੋਟਾਂ ਉਹ ਪੈ ਰਹੀਆਂ ਨੇ।
ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਕੈਂਡਲ ਹੈ। ਫਿਰ ਮੈਂ ਇਹਨੂੰ ਵੋਟ ਚੋਰੀ ਦੇ ਨਾਲ ਨਹੀਂ ਜੋੜਦਾ, ਚਲੋ ਇਹ ਤਾਂ ਕਾਂਗਰਸੀ ਇਹਨੂੰ ਵੋਟ ਚੋਰੀ ਦੇ ਨਾਲ ਜੋੜ ਰਹੇ ਨੇ, ਪਰ ਭਾਰਤ ਦੇ ਚੋਣ ਕਮਿਸ਼ਨ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਇਹ ਕੋਈ ਛੋਟਾ ਮੁੱਦਾ ਨਹੀਂ ਹੈ, ਇਹ ਵੱਡਾ ਮੁੱਦਾ ਹੈ। ਔਰ ਜੇ ਹੁਣ ਅਸੀਂ ਇਹਨੂੰ ਇਸ ਰੂਪ 'ਚ ਵੇਖੀਏ, ਨਵਜੋਤ ਸਿੰਘ ਸਿੱਧੂ ਹਾਰਿਆ, ਚਰਨਜੀਤ ਸਿੰਘ ਚੰਨੀ ਹਾਰੇ, ਬੀਜੇਪੀ ਦੇ ਵੀ ਕਈ ਵੱਡੇ ਦਿੱਗਜ ਹਾਰੇ, sukhbir badal ਹਾਰਿਆ, ਕਿ ਹਰ ਵਿਧਾਨ ਸਭਾ ਹਲਕੇ 'ਚ 2022 ਦੇ ਵਿੱਚ ਵੀ ਇਸ ਤਰ੍ਹਾਂ ਦਾ ਅਮਲ ਤਾਂ ਨਹੀਂ ਰਿਹਾ ਕਿ ਜਿਹਦਾ ਦਾਅ ਲੱਗਿਆ ਵੱਧ ਤੋਂ ਵੱਧ ਮਰਿਆ ਹੋਇਆਂ ਦੀਆਂ ਵੋਟਾਂ ਪਵਾਓ ਤੇ ਜਿਹੜਾ ਵੱਧ ਪਵਾ ਗਿਆ ਉਹ ਜਿੱਤ ਗਿਆ। ਇਹਦੀ ਜਾਂਚ ਹੋਣੀ ਚਾਹੀਦੀ ਹੈ ਰਾਜਨੀਤੀ ਤੋਂ ਉੱਪਰ ਉੱਠ ਕੇ। ਪਰ ਠੀਕ ਹੈ, ਕਾਂਗਰਸੀਆਂ ਲਈ ਕਿਉਂਕਿ ਰਾਹੁਲ ਗਾਂਧੀ ਨੇ ਇਹ ਖੁਲਾਸੇ ਕੀਤੇ ਨੇ, ਇਸ ਕਰਕੇ ਜਿਹੜੇ ਕਾਂਗਰਸੀ ਨੇ ਉਹ ਇਸ ਅਭਿਆਨ ਨੂੰ ਬੀਜੇਪੀ ਦੇ ਖਿਲਾਫ ਚੱਲ ਰਹੇ ਨੇ। ਔਰ ਉਹਨਾਂ ਦਾ ਦਾਅਵਾ ਹੈ ਕਿ ਅਗਰ ਵੋਟ ਚੋਰ ਗੱਦੀ ਛੋੜ, ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਬੀਜੇਪੀ ਸਰਕਾਰ ਅਸਤੀਫਾ ਦੇਵੇ, ਪ੍ਰਧਾਨ ਮੰਤਰੀ ਗੱਦੀ ਛੱਡਣ। ਪਰ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਬਣੀਆਂ ਨੇ, ਕੀ ਉੱਥੇ ਵੀ ਇਸ ਤਰ੍ਹਾਂ ਦਾ ਚਲਣ ਹੈ ਜਾਂ ਨਹੀਂ ਹੈ? ਹੁਣ ਜਿਵੇਂ ਕਰਨਾਟਕ ਹੈ, ਹੁਣ ਕਰਨਾਟਕ 'ਚ ਵੀ ਭਾਈ ਚੈੱਕ ਕਰਾ ਲਓ ਕਾਂਗਰਸ ਵਾਲਿਓ ਕਿ ਤੁਹਾਡੀ ਉੱਥੇ ਸਰਕਾਰ ਹੈ, ਕਿ ਜਿਹੜੇ ਜਿਹੜੇ ਹਲਕੇ ਤੁਸੀਂ ਜਿੱਤੇ ਹੈ ਉੱਥੇ ਤੁਹਾਨੂੰ ਵੀ ਇਹ ਪਤਾ ਲੱਗਦਾ ਕਿ ਉੱਥੇ ਵੀ ਮਰੇ ਹੋਏ ਲੋਕਾਂ ਦੀਆਂ ਵੋਟਾਂ ਪਈਆਂ। ਇਸ ਕਰਕੇ ਇਹ ਇੱਕ ਵੱਡੀ ਜਾਂਚ ਦਾ ਵਿਸ਼ਾ ਹੈ। ਅਸੀਂ ਦਾਅਵਾ ਨਹੀਂ ਕਰ ਸਕਦੇ, ਅਸੀਂ ਇਹ ਕਹਿ ਨਹੀਂ ਸਕਦੇ ਕਿ ਵੋਟ ਚੋਰੀ ਹੋਈ ਹੈ ਜਾਂ ਇਲੈਕਸ਼ਨ ਕਮਿਸ਼ਨ ਨੇ ਜਾਂ ਬੀਜੇਪੀ ਨੇ ਕਰਾਈ ਹੈ। ਹਾਂ, ਵੋਟਾਂ ਚੋਰੀ ਹੁੰਦੀਆਂ ਨੇ, ਇਹ ਮੁਕਾਬਲਾ ਹੈ। ਕਾਂਗਰਸ ਵਾਲੇ ਕਿੰਨੀਆਂ ਪਵਾ ਗਏ ਤੇ ਬੀਜੇਪੀ ਵਾਲੇ ਕਿੰਨੀਆਂ ਪਵਾ ਗਏ, akali ਕਿੰਨੀਆਂ ਪਵਾ ਗਏ, ਇਸ ਮੁਕਾਬਲੇ ਦੇ ਵਿੱਚ ਸਾਰੇ ਲੱਗੇ ਰਹਿੰਦੇ ਨੇ। ਇਸ ਕਰਕੇ ਇਸ ਮੁਕਾਬਲੇ ਦੀ ਸੰਭਾਵਨਾ ਨੂੰ ਖਤਮ ਕਰਨ ਦੀ ਲੋੜ ਹੈ ਕਿ ਜਾਅਲੀ ਵੋਟਾਂ ਬਚਣ ਹੀ ਨਾ, ਮਰੇ ਹੋਏ ਲੋਕਾਂ ਦੀ ਵੋਟ ਤੁਰੰਤ ਖਤਮ ਹੋ ਜੇ, ਜਿਹੜਾ ਵਿਦੇਸ਼ ਜਾਵੇ ਉਹਦੀ ਵੋਟ ਬੰਦ ਹੋ ਜੇ। ਇਸ ਤਰ੍ਹਾਂ ਦੀ ਪ੍ਰਕਿਰਿਆ ਚੋਣ ਕਮਿਸ਼ਨ ਨੂੰ ਚਲਾਉਣੀ ਪੈਣੀ ਹੈ।
ਜੀ। ਸੋ ਡੱਲਾ ਜੀ, ਅਗਲੇ ਸਵਾਲ ਦੀ ਗੱਲ ਕਰੀਏ ਤਾਂ ਸਾਬਕਾ ਸਰਪੰਚ ਦੇ ਪੁੱਤ ਦੇ ਮਰਡਰ ਦੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ, ਤਿੰਨ ਮੁਲਜ਼ਮ ਆ ਜਿਹੜੇ ਉਹ ਵੀ ਫੜੇ ਗਏ ਨੇ। ਤੇ ਇਹ ਜਿਹੜੀ ਘਟਨਾ ਵਾ ਇਹ ਕਿਉਂ ਹੋਈ ਆ ਤੇ ਕਿਵੇਂ ਹੋਈ ਆ, ਇਹ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਬੜਾ ਰੌਲਾ ਸੋਸ਼ਲ ਮੀਡੀਆ ਤੇ ਵੀ ਪਿਆ, ਪਿੰਡ ਸਹਿਣਾ ਦੀ ਘਟਨਾ ਹੈ ਜਿਹੜਾ ਬਰਨਾਲਾ ਹੈ, ਉੱਥੇ ਲਗਾਤਾਰ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕੱਲ੍ਹ ਵੀ ਉਹਨਾਂ ਨੇ ਰਸਤੇ ਸੜਕਾਂ ਜਾਮ ਕਰਤੀਆਂ ਸੀ। ਹੁਣ ਸਾਬਕਾ ਸਰਪੰਚ ਹੈ ਬੀਬੀ ਮਲਕੀਤ ਕੌਰ ਕਲਕੱਤਾ, ਉਹਦਾ ਪੁੱਤਰ ਹੈ ਸੁਖਵਿੰਦਰ ਸਿੰਘ ਕਲਕੱਤਾ। ਸੁਖਵਿੰਦਰ ਸਿੰਘ ਕਲਕੱਤਾ ਬਾਰੇ ਕਿਹਾ ਜਾਂਦਾ ਹੈ ਕਿ ਉਹ ਇੱਕ ਤਰ੍ਹਾਂ ਦਾ ਸੋਸ਼ਲ ਐਕਟਿਵਿਸਟ ਹੈ, ਸਮਾਜਿਕ ਕਾਰਕੁਨ ਹੈ, ਔਰ ਉਹਦੀ ਗਰਦਨ 'ਚ ਹਮਲਾ ਹੋਇਆ ਤੇ ਉਹ ਦੁਨੀਆ ਤੋਂ ਚਲਿਆ ਗਿਆ। ਹੁਣ ਕਿਸੇ ਵੇਲੇ ਉਹਦੀ ਇਸ ਪਰਿਵਾਰ ਦੀ ਤਕਰਾਰ ਲਾਭ ਸਿੰਘ ਉਗੋਕੇ ਦੇ ਨਾਲ ਰਹੀ ਹੈ, ਰਾਜਨੀਤੀ ਦੇ ਵਿੱਚ ਤਕਰਾਰਾਂ ਹੁੰਦੀਆਂ ਨੇ। ਇਹ ਵੀ ਸਾਬਕਾ ਸਰਪੰਚ ਹੈ ਬੀਬੀ ਮਲਕੀਤ ਕੌਰ, ਤੇ ਨਿਸ਼ਚਿਤ ਤੌਰ ਤੇ ਸੁਖਵਿੰਦਰ ਸਿੰਘ ਕਲਕੱਤਾ ਇਹ ਆਪਣੀ ਮਾਂ ਲਈ ਸਰਗਰਮ ਸੀ ਰਾਜਨੀਤਿਕ ਤੌਰ ਦੇ ਉੱਤੇ।
ਲਾਭ ਸਿੰਘ ਉਗੋਕੇ ਜਿਹੜੇ ਐਮਐਲਏ ਹੈ, ਉਹਨਾਂ ਦੇ ਨਾਲ ਕੋਈ ਨਾ ਕੋਈ ਮਨਮੁਟਾਅ, ਆਮ ਤੌਰ ਤੇ ਪੋਲੀਟੀਕਲ ਰੰਜਿਸ਼ਾਂ ਹੁੰਦੀਆਂ ਨੇ, ਪਰ ਇਹ ਮੁੱਦਾ ਇਸ ਰੂਪ 'ਚ ਬਣਾਇਆ ਜਾ ਰਿਹਾ ਸੀ ਕਿ ਇਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਹੈ, ਇਹਦੇ ਮਰਡਰ ਪਿੱਛੇ ਕਿਤੇ ਐਮਐਲਏ ਦਾ ਜਾਂ ਐਮਐਲਏ ਨਾਲ ਜੁੜਿਆ ਬੰਦਿਆਂ ਦਾ ਕੋਈ ਕਨੈਕਸ਼ਨ ਤਾਂ ਨਹੀਂ ਹੈ, ਇਲਜ਼ਾਮ ਲੱਗ ਰਹੇ ਸੀ। ਪਰ ਜਿਹੜੀ ਮੁੱਢਲੀ ਤਫਤੀਸ਼ ਪੁਲਿਸ ਦੀ ਹੋਈ ਹੈ, kuldeep singh chahal ਜਿਹੜੇ ਡੀਆਈਜੀ ਨੇ ਪਟਿਆਲਾ ਰੇਂਜ ਦੇ ਔਰ ਬਰਨਾਲੇ ਦਾ ਐਸਐਸਪੀ, ਇਹਨਾਂ ਸਾਰਿਆਂ ਨੇ ਇਹ ਖੁਲਾਸਾ ਕੀਤਾ ਹੈ। ਤਿੰਨ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਤਿੰਨ ਵਿਅਕਤੀ ਕਹਿ ਲਓ। ਇੱਕ ਤਾਂ ਹਰਜਿੰਦਰ ਸਿੰਘ ਜਿੰਦੀ, ਇਹਨੂੰ ਮੁੱਖ ਮੁਲਜ਼ਮ ਦੱਸਿਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਹਰਜਿੰਦਰ ਸਿੰਘ ਜਿੰਦੀ ਹੈ, ਇਹਨਾਂ ਦਾ ਹਰਜਿੰਦਰ ਸਿੰਘ ਜਿੰਦੀ, ਉਹਦਾ ਇੱਕ ਸਾਥੀ ਹੈ ਜਸਵਿੰਦਰ ਏਲੀਅਸ ਪਪਲੂ ਔਰ ਇੱਕ ਹੈ ਗੁਰਦੀਪ ਦੀਪੀ, ਇਸ ਤਰ੍ਹਾਂ ਦਾ ਇਹਦਾ ਨਾਮ ਹੈ। ਹੁਣ ਇਹ ਪਹਿਲਾਂ ਤਾਂ ਜਿਹੜੇ ਇਹ ਤਿੰਨ ਨੇ, ਇਹਨਾਂ ਦੇ ਵਿੱਚੋਂ ਭਾਵੇਂ ਹਰਜਿੰਦਰ ਸਿੰਘ ਜਿੰਦੀ ਹੈ, ਭਾਵੇਂ ਆ ਗੁਰਦੀਪ ਦੀਪੀ ਹੈ, ਇਹਨਾਂ ਦੇ ਉੱਤੇ ਪਹਿਲਾਂ ਵੀ ਕ੍ਰਿਮੀਨਲ ਕੇਸ ਦਰਜ ਨੇ। ਕਿਸੇ ਤੇ ਆਰਮਜ਼ ਐਕਟ ਲੱਗਿਆ, ਕਿਸੇ ਤੇ ਐਨਡੀਪੀਐਸ ਐਕਟ ਹੈ, ਵਿਕਰਮ ਮਜੀਠੀਆ ਵਾਲਾ ਐਨਡੀਪੀਐਸ ਨਸ਼ਿਆਂ ਵਾਲਾ ਮਾਮਲਾ। ਤੇ ਇਹਦਾ ਮਤਲਬ ਹੈ ਇਹਨਾਂ ਦਾ ਬੈਕਗ੍ਰਾਉਂਡ ਹੈ ਜਿਹੜਾ, ਇਹਨਾਂ ਤੇ ਪਰਚੇ ਦਰਜ ਨੇ ਵੱਖ-ਵੱਖ ਅਪਰਾਧਿਕ ਧਾਰਾਵਾਂ ਦੇ ਵਿੱਚ। ਹੁਣ ਕਮਿਸ਼ਨਰ ਹੈ ਜਿਹੜਾ kuldeep ਚਹਿਲ, ਉਹਦਾ ਇਹ ਦਾਅਵਾ ਹੈ ਕਿ ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਗੱਲ ਬਾਹਰ ਆਈ ਹੈ ਕਿ ਇਹਨਾਂ ਦਾ ਆਪਸ 'ਚ ਕੋਈ ਪੈਸਿਆਂ ਦਾ ਰੌਲਾ ਸੀ, 5 5.5 ਲੱਖ ਦਾ ਕੋਈ ਰੌਲਾ ਸੀ ਤੇ ਜਿਹਦੇ ਕਰਕੇ ਇਹ ਆਪਸ ਦੇ ਵਿੱਚ ਤਕਰਾਰ ਹੋਈ ਤੇ ਜਿਹ ਤੋਂ ਬਾਅਦ ਇਹ ਸੰਭਾਵਨਾ ਮੰਨਿਆ ਜਾ ਰਿਹਾ ਮੁੱਢਲੀ ਪੁੱਛਗਿੱਛ ਕਿ ਜਿਸ ਕਰਕੇ ਹਰਜਿੰਦਰ ਸਿੰਘ ਜਿੰਦੀ ਨੇ ਫਾਇਰ ਕੀਤਾ, ਉਹਦੀ ਗਰਦਨ ਤੇ ਹਮਲਾ ਹੋਇਆ ਤੇ ਉਹ ਦੁਨੀਆ ਤੋਂ ਚਲਾ ਗਿਆ। ਕਹਿੰਦੇ ਆ ਹਰਜਿੰਦਰ ਸਿੰਘ ਜਿੰਦੀ ਹੈ ਜਿਹੜਾ, ਇਹ ਅਸਲਾ ਲੈ ਕੇ ਆਇਆ ਸੀ ਲੁਧਿਆਣੇ ਤੋਂ, ਪਰ ਮਦਦ ਕੀਤੀ ਜਸਵਿੰਦਰ ਏਲੀਅਸ ਪਪਲੂ ਨੂੰ, ਇਸ ਕਰਕੇ ਇਹ ਤਿੰਨੇ ਚੱਕ ਲਏ ਪੁਲਿਸ ਨੇ। ਹੁਣ ਇਹਨਾਂ ਦਾ ਮੈਡੀਕਲ ਹੋਊਗਾ, ਇਹਨਾਂ ਤੋਂ ਅੱਗੇ ਦੀ ਪੁੱਛਗਿੱਛ ਪੁਲਿਸ ਵੱਲੋਂ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਪੁਲਿਸ ਕਿਸੇ ਨਤੀਜੇ ਤੇ ਪਹੁੰਚੂਗੀ ਕਿ ਅਸਲ 'ਚ ਹੋਰ ਕਿਹੜੇ-ਕਿਹੜੇ ਪਹਿਲੂ ਨੇ ਇਸ ਘਟਨਾ ਦੇ। ਸ਼ੁਰੂਆਤ ਦੇ ਵਿੱਚ ਜਿਹੜਾ ਐਮਐਲਏ ਦੇ ਨਾਲ ਕਨੈਕਸ਼ਨ ਜੋੜੇ ਜਾ ਰਹੇ ਸੀ, ਉਹਨਾਂ ਨੂੰ ਰੱਦ ਕੀਤਾ। kuldeep ਚਹਿਲ ਦਾ ਇਹ ਕਹਿਣਾ ਹੈ ਕਿ ਮੈਡੀਕਲ ਤੋਂ ਬਾਅਦ ਅਸੀਂ ਇਹਨੂੰ ਪੁਲਿਸ ਰਿਮਾਂਡ ਤੇ ਲਵਾਂਗੇ ਪੇਸ਼ ਕਰਕੇ ਤੇ ਫਿਰ ਹੋਰ ਵਿਸਥਾਰ ਚ ਪੁੱਛਗਿੱਛ ਹੋਊਗੀ। ਪਰ ਦੋ ਤਿੰਨ ਗੱਲਾਂ ਜਿਹੜੀਆਂ ਨੇ ਇਹ ਸਾਫ਼ ਹੋ ਗਈਆਂ ਨੇ ਮਨਦੀਪ ਜੀ, ਕਿ ਪਹਿਲਾਂ ਤਾਂ ਜਿਹੜੀ ਪੁਲਿਸ ਹੈ ਇਹਨਾਂ ਤਿੰਨਾਂ ਦਾ ਇਹ ਪਤਾ ਕਰੂਗੀ ਇਹ ਅਸਲਾ ਕਿੱਥੋਂ ਲਿਆਏ। ਔਰ ਜਿਹੜੀ ਗੱਲ ਆ ਰਹੀ ਸੀ ਕਿ ਸੁਖਵਿੰਦਰ ਸਿੰਘ ਕਲਕੱਤਾ ਜਿਹੜਾ ਸਾਬਕਾ ਕੌਂਸਲਰ ਦਾ ਪੁੱਤ ਸੀ, ਕਿ ਉਹਦਾ ਅਸਲੇ ਦਾ ਸਾਬਕਾ, ਕਿ ਉਹਦਾ ਜੀ ਲਾਇਸੈਂਸ ਕੈਂਸਲ ਕਰਤਾ ਸੀ ਪੁਲਿਸ ਨੇ, ਉਹਦਾ ਅਸਲੇ ਦਾ ਲਾਇਸੈਂਸ 29 ਤੱਕ ਸੀ, ਪਰ ਕੁਝ ਸਮਾਂ ਪਹਿਲਾਂ ਸੁਖਵਿੰਦਰ ਸਿੰਘ ਕਲਕੱਤਾ ਨੇ ਐਨਓਸੀ ਲਈ ਸੀ ਪੁਲਿਸ ਤੋਂ ਤੇ ਆਪਣਾ ਰਿਵਾਲਵਰ ਹੈ ਜਿਹੜਾ ਉਹ ਉਹਨੇ ਸੇਲ ਕਰਨਾ ਸੀ।
ਸਾਬਕਾ ਸਰਪੰਚ,
ਅਗਰ ਸੇਲ ਕਰਨਾ ਹੋਵੇ ਤੇ ਐਨਓਸੀ ਲੈਣੀ ਪੈਂਦੀ ਹੈ ਪੁਲਿਸ ਦੀ। ਉਹ ਕਹਿੰਦੇ ਸਾਡੇ ਵੱਲੋਂ ਉਹਦਾ ਜਿਹੜਾ ਅਸਲੇ ਦਾ ਲਾਇਸੈਂਸ ਹੈ ਉਹ ਰੱਦ ਨਹੀਂ ਕੀਤਾ ਗਿਆ ਸੀ, ਕਿਉਂਕਿ ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਇਸ ਮਾਮਲੇ ਦੇ ਵਿੱਚ ਆ ਰਹੀਆਂ ਸੀ। ਸੋ ਮੈਨੂੰ ਇਹ ਲੱਗਦਾ ਹੈ ਕਿ ਕੁਲਦੀਪ ਸਿੰਘ ਕਲਕੱਤੇ ਦੇ ਮਾਮਲੇ ਦੇ ਵਿੱਚ ਜਿਹੜੇ ਇਹ ਨਵੇਂ ਖੁਲਾਸੇ ਬਾਹਰ ਹੋਏ ਨੇ ਜਾਂ ਪੁਲਿਸ ਨੇ ਜਿਹੜੀਆਂ ਨਵੀਆਂ ਗੱਲਾਂ ਦੱਸੀਆਂ ਨੇ, ਉਹਦੇ ਨਾਲ ਘੱਟੋ ਘੱਟ ਜਿਹੜੇ ਲੋਕ ਧਰਨਾ ਕਰ ਰਹੇ ਸੀ, ਜਿਹੜੇ ਪ੍ਰਦਰਸ਼ਨ ਕਰ ਰਹੇ ਸੀ, ਜਿਨ੍ਹਾਂ ਦੇ ਦਿਮਾਗ 'ਚ ਕਈ ਤਰ੍ਹਾਂ ਦੇ ਸ਼ੱਕ ਸੀ, ਉਹ ਥੋੜ੍ਹੀ ਜਿਹੀ ਉਹਨਾਂ ਨੂੰ ਸੰਤੁਸ਼ਟੀ ਹੋਏਗੀ। ਪਰ ਹਾਂ, ਹਜੇ ਪੁਲਿਸ ਦਾ ਇਹ ਕਹਿਣਾ ਕਿ ਅਸੀਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰਾਂਗੇ ਕਿ ਅਗਰ ਕਿਸੇ ਤਰ੍ਹਾਂ ਦੇ ਕਨੈਕਸ਼ਨ ਕਿਸੇ ਨਾਲ ਵੀ ਸਥਾਪਿਤ ਹੁੰਦੇ ਨੇ ਦੁਸ਼ਮਣੀ ਦੇ। ਇਸ ਤੋਂ ਇਲਾਵਾ ਤੇ ਇਹ ਕੇਸ ਹੈ ਜਿਹੜਾ, ਇਹਦੇ 'ਚ ਇਹ ਮੰਨਿਆ ਜਾ ਰਿਹਾ ਸ਼ੁਰੂਆਤੀ ਤੌਰ ਤੇ ਕਿ ਪੈਸਿਆਂ ਦੇ ਲੈਣ ਦੇਣ ਕਰਕੇ ਹੀ ਜਿਹੜੀ ਇਹ ਪੂਰੀ ਵਾਰਦਾਤ ਹੈ ਉਹਨੂੰ ਅੰਜਾਮ ਦਿੱਤਾ ਗਿਆ। ਹੁਣ ਕੱਲ੍ਹ ਪੇਸ਼ ਕਰਨਗੇ, ਅੱਜ ਹੀ ਗ੍ਰਿਫਤਾਰ ਕੀਤੇ ਨੇ, ਕੱਲ੍ਹ ਪੇਸ਼ ਕਰੂਗੀ ਪੁਲਿਸ। 24 ਘੰਟੇ ਦੇ ਵਿੱਚ ਵਿੱਚ ਮੁਲਜ਼ਮ ਨੂੰ ਪੇਸ਼ ਕਰਨਾ ਹੁੰਦਾ ਤੇ ਪੇਸ਼ ਕਰਕੇ ਉਸ ਤੋਂ ਪਹਿਲਾਂ ਮੈਡੀਕਲ ਹੋਏਗਾ, ਫਿਰ ਇਹ ਵੀ ਪਤਾ ਲੱਗੇਗਾ ਕਿ ਇਹਨਾਂ ਨੇ ਜਿਹੜੇ ਮੁਲਜ਼ਮ ਨੇ ਇਹਨਾਂ ਨੇ ਕੋਈ ਨਸ਼ਾ ਤਾਂ ਨਹੀਂ ਸੀ ਕੀਤਾ, ਇਹ ਨਸ਼ੇ ਦੀ ਪ੍ਰਭਾਵ ਦੇ ਵਿੱਚ ਤਾਂ ਨਹੀਂ ਸੀ। ਇਹ ਸਾਰੇ ਪਹਿਲੂ, ਕਿ ਇਹ ਨਸ਼ੇ ਦੇ ਆਦੀ ਤਾਂ ਨਹੀਂ, ਇਹ ਸਾਰੇ ਪਹਿਲੂਆਂ ਦੀ ਪੁਲਿਸ ਹੁਣ ਜਾਂਚ ਕਰੇਗੀ। ਤੇ ਕੱਲ੍ਹ ਦਾ ਦਿਨ ਬੜਾ ਅਹਿਮ ਹੈ, ਤਦ ਤੱਕ 24 ਘੰਟੇ ਪੁਲਿਸ ਕੋਲੇ ਇਹ ਰਹਿਣਗੇ ਤੇ ਪੁਲਿਸ ਹੋਰ ਖੁਲਾਸੇ ਅਦਾਲਤ 'ਚ ਵੀ ਕਰ ਸਕਦੀ ਹੈ ਤੇ ਜਿਹੜਾ ਇਹ ਸੁਖਵਿੰਦਰ ਕਲਕੱਤੇ ਦੇ ਮਰਡਰ ਦਾ ਮਾਮਲਾ ਹੈ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਅਹਿਮ ਸਵਾਲਾਂ ਦੀ ਪੂਰੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।